ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਦੇਣ। ਨਵੀਂ ਵੀਡੀਓ ਲੈ ਕੇ ਜੀ ਤੁਹਾਡੇ ਮੂਹਰੇ ਹਾਜ਼ਰ ਹੋਏ ਹੈਗੇ ਆ। ਉਮੀਦ ਆ ਕਿ ਸਾਰਿਆਂ ਨੂੰ ਵਧੀਆ ਲੱਗੂਗੀ। ਮੇਰਾ ਬਸ ਇਹ ਖਿਆਲ ਆ ਜੀ, ਜਿਵੇਂ ਹੁਣ ਬਾਕੀ ਸਾਰਿਆਂ ਦੀ ਆਪਣੀ ਆਪਣੀ ਇੱਛਾ ਹੈ ਨਾ, ਜੋ ਜਿਹਨੂੰ ਠੀਕ ਲੱਗਦਾ ਬੰਦਾ ਉਹੀ ਕਰਦਾ ਹੈਗਾ। ਅਤੇ ਮੈਂ ਪਰਸੋਂ ਚੌਥੇ ਇੱਕ ਦਿਨ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਆਪਾਂ ਜਿਹੜੇ ਗੁਰੂ ਮਹਾਰਾਜ ਦੀਆਂ ਫੋਟੋਆਂ ਆਪਾਂ ਆਪਣੇ ਘਰੇ ਰੱਖੀਆਂ ਹੋਈਆਂ ਹੈਗੀਆਂ ਨੇ, ਆਪਾਂ ਉਹਨਾਂ ਨੂੰ ਦੇਖਿਆ ਨਹੀਂ ਕਦੇ ਵੀ ਉਹ ਕਿਹੋ ਜਿਹੇ ਦਿਖਦੇ ਸੀ, ਕਿਵੇਂ ਦੇ ਸੀ, ਕਿਵੇਂ ਦੇ ਨਹੀਂ ਸੀ। ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੇ, ਉਹ ਆਪਣੇ ਪ੍ਰਤੱਖ ਗੁਰੂ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕਿਹਾ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨੋ, ਇਹਨਾਂ ਮੂਹਰੇ ਆਪਣਾ ਮੱਥਾ ਟੇਕੋ, ਇਹਨਾਂ ਨੂੰ ਧਿਆਵੋ, ਇਹਨਾਂ ਤੋਂ ਜੋ ਮੰਗੋਗੇ, ਜਿਵੇਂ ਮੰਗੋਗੇ, ਵਾਹਿਗੁਰੂ ਤੁਹਾਡੀ ਹਰ ਇੱਕ ਇੱਛਾ ਪੂਰੀ ਕਰਦਾ ਹੈਗਾ। ਆਪਾਂ ਸਾਰਿਆਂ ਦੇ ਘਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਹੈਗੀ ਆ, ਗੁਰੂ ਗੋਬਿੰਦ ਸਿੰਘ ਜੀ ਦੀ ਵੀ ਹੈਗੀ ਆ, ਮਤਲਬ ਕਿ ਜੋ ਜੋ ਵੀ ਜਿਹਨੂੰ ਜੋ ਗੁਰੂ ਅੱਛਾ ਲੱਗਦਾ ਆਪਾਂ ਫੋਟੋ ਲਿਆਉਂਦੇ ਹੈਗੇ ਆ, ਹੈ ਨਾ। ਪਰ ਆਪਾਂ ਨੇ ਉਹ ਗੁਰੂ ਦੇਖੇ ਨਹੀਂ ਹੈਗੇ ਵੀ ਕਿਵੇਂ ਦੇ ਸੀਗੇ। ਜੋ ਜਿਸਨੇ ਆਪਾਂ ਨੂੰ ਦਿਖਾਇਆ ਵੀ ਹਾਂ ਉਹ ਐਵੇਂ ਦੇ ਦਿਖਦੇ ਸੀ, ਆਪਾਂ ਉਵੇਂ ਦੀਆਂ ਫੋਟੋਆਂ ਉਹਨਾਂ ਦੀਆਂ ਆਪਦੇ ਘਰਾਂ ਦੇ ਵਿੱਚ ਰੱਖਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਜੀ ਤਾਂ ਆਪਾਂ ਜੀ ਸਾਰੇ ਦੇਖਦੇ ਹੈਗੇ ਆ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈਗਾ ਵੀ ਉਹ ਕਿਹੋ ਜਿਹੇ ਹੈਗੇ ਨੇ, ਕਿਵੇਂ ਦਿਖਦੇ ਨੇ। ਆਪਾਂ ਕਹਿੰਦੇ ਨੇ ਖੁਸ਼ੀ ਦੇ ਵਿੱਚ, ਗਮੀ ਦੇ ਵਿੱਚ ਸਾਰੇ ਆਪਾਂ ਉੱਥੇ ਜਾਂਦੇ ਹਾਂ, ਉਹਨਾਂ ਤੋਂ ਹੁਕਮਨਾਮਾ ਲੈਂਦੇ ਹਾਂ। ਰੋਜ਼ ਹੁਕਮਨਾਮਾ ਆਉਂਦਾ ਹੈਗਾ, ਆਪਾਂ ਉਸ ਹੁਕਮਨਾਮੇ ਦੀ ਸੇਧ 'ਚ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਚੀਜ਼ਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਅੱਜ ਗੁਰੂ ਨੇ ਸਾਨੂੰ ਕੀ ਫਰਮਾਨ ਲਾਇਆ ਹੈਗਾ, ਗੁਰੂ ਇਹਨਾਂ ਤੁਕਾਂ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ। ਬੱਚੇ ਦਾ ਨਾਮ ਰੱਖਦੇ ਹੈਗੇ ਆ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆਪਾਂ ਅੱਖਰ ਲੈਂਦੇ ਹਾਂ, ਉਹਦੇ ਉੱਪਰ ਆਪਾਂ ਬੱਚੇ ਦਾ ਨਾਮ ਰੱਖਦੇ ਹੈਗੇ ਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਆਪਾਂ ਆਪਣੇ ਘਰੇ ਲੈ ਕੇ ਆਉਂਦੇ ਹਾਂ, ਹੈ ਨਾ, ਤੇਲ ਚੋਂਦੇ ਹਾਂ, ਘਿਓ ਚੋਂਦੇ ਹਾਂ ਵੀ ਗੁਰੂ ਸਾਹਿਬ ਸਾਡੇ ਦਰ ਦੇ ਵਿੱਚ ਘਰ 'ਚ ਆਏ ਨੇ, ਹੈ ਨਾ। ਵੀ ਇੱਕ ਕੋਸ਼ਿਸ਼ ਇਹ ਹੈਗੀ ਆ ਜੀ, ਮੈਂ ਵੀ 2 ਦਿਨ ਪਹਿਲਾਂ ਮੇਰੇ ਦਿਮਾਗ 'ਚ ਇਹ ਗੱਲ ਆਈ ਸੀਗੀ ਅਤੇ ਕੱਲ੍ਹ ਮੈਂ ਫੋਟੋ ਬਣਨੀ ਦੇ ਕੇ ਆਈ ਅਤੇ ਅੱਜ ਇਹ ਫੋਟੋ ਬਣ ਕੇ ਤਿਆਰ ਆ, ਜਿਹੜੀ ਕਿ ਮੈਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਰਹੀ ਹੈਗੀ ਆ। ਅਸੀਂ ਜੀ ਪਟਿਆਲੇ ਤੋਂ ਹੈਗੇ ਹਾਂ, ਦੁੱਖਨਿਵਾਰਨ ਸਾਹਿਬ ਦੇ ਕੋਲ ਕਾਫੀ ਸ਼ੋਪ ਹੈਗੀਆਂ ਨੇ, ਜਿੱਥੋਂ ਮਰਜ਼ੀ ਤੁਸੀਂ ਹੈ ਨਾ ਕਹਿ ਕੇ ਫੋਟੋ ਬਣਾ ਸਕਦੇ ਹੋ। ਪਰ ਆਪਣੇ ਪ੍ਰਤੱਖ ਗੁਰੂ ਜੀ ਇਹੀ ਨੇ, ਹੈ ਨਾ, ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ, ਜਿਵੇਂ ਹੈਗੇ ਨੇ ਉਵੇਂ ਆਪਾਂ ਨੂੰ ਇਹ ਦਿਖਦੇ ਨੇ। ਅਤੇ ਮੇਰੀ ਤਾਂ ਬਸ ਸਾਰੇ ਵੀਰ ਭੈਣਾਂ ਦੇ ਮੂਹਰੇ ਹੈ ਨਾ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਲਈ ਕਿਹਾ ਹੈ, ਤਾਂ ਜਿੱਥੇ ਆਪਾਂ ਹੋਰ ਫੋਟੋਆਂ ਰੱਖਦੇ ਹਾਂ ਆਪਦੇ ਘਰਾਂ ਦੇ ਵਿੱਚ, ਕੋਈ ਛੋਟੀ ਰੱਖ ਸਕਦਾ, ਕੋਈ ਵੱਡੀ ਰੱਖ ਸਕਦਾ, ਹੈ ਨਾ ਜੀ। ਗੁਰੂ ਗ੍ਰੰਥ ਸਾਹਿਬ ਜੀ ਦੀ ਫੋਟੋ ਜ਼ਰੂਰ ਜ਼ਰੂਰ ਲਾਓ ਆਪਣੇ ਘਰ ਦੇ ਵਿੱਚ ਅਤੇ ਰੋਜ਼ ਇਹਨਾਂ ਨੂੰ ਨਮਸਕਾਰ ਕਰੋ। ਅਤੇ ਜਿਵੇਂ ਤੁਸੀਂ ਇਹ ਦੇਖ ਹੀ ਰਹੇ ਹੋ, ਜਿਹੜੀ ਮੈਂ ਬਣਾਈ ਹੈਗੀ ਆ, ਇਹਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਲਿਖਿਆ ਹੋਇਆ ਹੈਗਾ ਸਾਰਾ ਕੁਛ, ਹੈ ਨਾ। ਬਹੁਤ ਸੋਹਣਾ ਇਹਦੇ ਵਿੱਚ ਲਿਖਿਆ ਹੋਇਆ ਅਤੇ ਸਾਫ਼-ਸਾਫ਼ ਦਿਖਦਾ ਵੀ ਹੈਗਾ। ਕਈ ਵਾਰੀ ਇਹ ਹੁੰਦਾ ਨਾ ਵੀ ਆਪਾਂ ਨੂੰ ਕਿਸੇ ਆਪਣੀ ਗੱਲ ਦਾ ਜਵਾਬ ਨਹੀਂ ਮਿਲਦਾ ਹੈਗਾ, ਆਪਾਂ ਜਿੱਥੇ ਮਰਜ਼ੀ ਜਾਈਏ, ਹੈ ਨਾ, ਆਪਾਂ ਨੇ ਆਪਣੇ ਮਨ ਦੇ ਵਿੱਚ ਜਿਹੜੀ ਉਥਲ ਪੁਥਲ ਹੁੰਦੀ ਹੈ, ਉਹਨਾਂ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਸ ਦਾ ਹੱਲ ਕੀ ਹੈ, ਹੈ ਨਾ। ਕਈ ਵਾਰੀ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਚੱਕੋ, ਆਪਣੀ ਮਨ ਦੀ ਗੱਲ ਰੱਖ ਕੇ ਆਪਣੇ ਦਿਲ ਦੇ ਵਿੱਚ ਗੁਰੂ ਸਾਹਿਬ ਨੂੰ ਕਹਿ ਕੇ ਉਹਦਾ ਕੋਈ ਵੀ ਪੰਨਾ ਪਲਟੋ ਅਤੇ ਕਿਸੇ ਪੰਨੇ 'ਤੇ ਆਪਣਾ ਉਂਗਲ ਰੱਖੋ ਅਤੇ ਉੱਥੇ ਜੋ ਵੀ ਤੁਹਾਨੂੰ ਸ਼ਬਦ ਆਉਂਦਾ, ਉਸ ਸ਼ਬਦ ਨੂੰ ਪੜ੍ਹੋ, ਹੈ ਨਾ। ਜਿੱਥੋਂ ਤੁਹਾਨੂੰ ਪਤਾ ਲੱਗਦਾ, ਕੋਈ ਫੋਨ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਜਾਂ ਕਿਸੇ ਸਿੰਘ ਗ੍ਰੰਥੀ ਤੋਂ ਤੁਹਾਨੂੰ ਉਸ ਬਾਰੇ ਪਤਾ ਲੱਗਦਾ, ਉਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਢਾਲੋ। ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜੀ ਤੁਹਾਡੇ ਸਾਰੀਆਂ ਮੁਸ਼ਕਲਾਂ ਦੇ ਹੱਲ ਨੇ, ਉਹ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਸੁਲਝਾਉਂਦਾ ਹੈਗਾ ਏ, ਹੈ ਨਾ। ਗੁਰੂ ਦੇ ਕੋਲ ਆਪਣੇ ਦੁੱਖ ਸੁੱਖ ਜੋ ਵੀ ਤੁਸੀਂ ਲੈ ਕੇ ਜਾਂਦੇ ਹੋ, ਕਹਿੰਦੇ ਨੇ ਵੀ ਗੁਰੂ ਘਰੇ ਜਾ ਕੇ ਗੁਰੂ ਆ ਜਿਹੜਾ ਆਪਣੀਆਂ ਤਕਦੀਰਾਂ ਬਦਲ ਸਕਦਾ, ਆਪਣੇ ਹੱਥਾਂ ਦੀਆਂ ਲਕੀਰਾਂ ਬਦਲ ਸਕਦਾ। ਅਤੇ ਉਸ 'ਤੇ ਵਿਸ਼ਵਾਸ ਕਰੋ, ਵਿਸ਼ਵਾਸ ਕਰਕੇ ਚੱਲੋ ਅਤੇ ਸਭ ਕੁਛ ਮਿਲਦਾ ਹੈ ਜੀ ਉੱਥੋਂ। ਅਤੇ ਇੱਕ ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਹੈਗੀ ਆ। ਮੈਂ ਕਿਸੇ ਨੂੰ ਕੋਈ ਇਹ ਨਹੀਂ ਹੈਗਾ ਵੀ ਹਾਂ ਮੈਂ ਕਿਸੇ ਨੂੰ ਕੋਈ ਗਲਤ ਕਹਿਣਾ ਚਾਹੁੰਦੀ ਹਾਂ ਵੀ ਹਾਂ ਤੁਸੀਂ ਐਂ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ ਜੀ। ਇੱਕ ਮੇਰੇ ਮਨ ਦੀ ਜਿਹੜੀ ਖਿਆਲ ਜਿਹੜੇ ਮੇਰੇ ਮਨ ਦੇ ਵਿੱਚ ਆਏ ਨੇ, ਉਹ ਤੁਹਾਡੇ ਮੂਹਰੇ ਪੇਸ਼ ਕੀਤੇ ਹੈਗੇ ਨੇ, ਹੈ ਨਾ, ਵੀ ਮੈਂ ਇਹ ਚੀਜ਼ ਕੀਤੀ ਹੈ, ਵੀ ਤੁਸੀਂ ਵੀ ਇਸ ਚੀਜ਼ ਨੂੰ ਕਰਕੇ ਦੇਖੋ। ਬਹੁਤ ਜੀ ਮਨ ਨੂੰ ਸਕੂਨ ਮਿਲਦਾ। ਅੱਜ ਜਦੋਂ ਇਹ ਅਸੀਂ ਫੋਟੋ ਘਰੇ ਲੈ ਕੇ ਆਏ, ਇੰਝ ਮਹਿਸੂਸ ਹੋਇਆ ਵੀ ਜਿਵੇਂ ਗੁਰੂ ਸਾਹਿਬ ਵੀ ਸਾਡੇ ਘਰੇ ਆ ਗਏ ਨੇ। ਵੀ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਇਸ ਚੀਜ਼ ਨੂੰ ਜ਼ਰੂਰ ਢਾਲ ਕੇ ਦੇਖਿਓ ਜ਼ਰੂਰ। ਕੋਈ ਜਿੰਨੀ ਕੁ ਕੋਈ ਬਾਹਲੀ ਮਹਿੰਗੀ ਫੋਟੋ ਨਹੀਂ ਬਣਦੀ ਹੈਗੀ ਜੀ, 500 ਤੋਂ ਬਣ ਜਾਂਦੀ ਹੈਗੀ, 500 ਤੋਂ ਸ਼ੁਰੂ ਹੋ ਜਾਂਦੀ ਹੈਗੀ ਆ। ਛੋਟੀ ਵੱਡੀ ਜਿਵੇਂ ਦੀ ਤੁਸੀਂ ਬਣਾਉਣੀ ਚਾਹੁੰਦੇ ਹੋ, ਬਣਾ ਸਕਦੇ ਹੈਗੇ ਹੋ। ਅਤੇ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ ਜੀ। ਅਤੇ ਵੀਡੀਓ ਨੂੰ ਜੇ ਅੱਛੀ ਲੱਗੀ ਹੋਵੇ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।